ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਕੁਲੜ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਝੋਟਾ ਵਿਕਾਊ ਹੈ ਜੀ, ਦੇਖ ਸਕਦੇ ਹੋ ਫੇਸ ਕੁਆਲਿਟੀ। ਠੀਕ ਹੈ ਜੀ, ਵੱਧ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਇੰਦਰਜੀਤ ਸਿੰਘ ਜੀ।
ਪਿੰਡ?
ਪਿੰਡ ਕੋਲਡ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਕਿੰਨੇ ਟਾਈਮ ਦਾ ਹੋਗਾ ਝੋਟਾ ਆਪਣਾ?
ਢਾਈ ਸਾਲ ਦਾ ਜੀ।
ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਫੋਨ ਤੇ ਹੀ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਜੀ।
ਪਤਾ ਨਹੀਂ ਹੈਗਾ ਜੀ।
ਲੋ ਭਰਾ ਦੇਖ ਸਕਦੇ ਹੋ, ਅਹ ਮੱਝਾਂ ਕ੍ਰਾਸ ਕਰਦਾ ਵੀਰੇ?
ਹਾਂ ਹਾਂ ਕਰਦਾ ਜੀ।
ਲੋ ਭਰਾ ਦੇਖ ਸਕਦੇ ਹੋ, ਰੇਟ ਬਾਈ ਜੀ ਕਹਿੰਦਾ ਫੋਨ ਤੇ। ਤੋਰ ਕੇ ਦਿਖਾਉਂਗੀ ਮਾੜਾ ਜਿਹਾ?
ਹਾਂ, ਦਿਖਾ ਦੇਣੇ ਜੀ।
ਲੰਮਾ ਤੋਰ ਦੋ ਉਧਰ ਨੂੰ। ਲੋ ਵੀ ਤੋਰਾ ਤਾਰਾ ਦੇਖ ਸਕਦੇ, ਢਾਈ ਕੁ ਸਾਲ ਦਾ ਬੱਚਾ ਭਰਾ ਹਾਲੇ, ਠੀਕ ਹੈ ਨਾ, ਦੇਖ ਸਕਦੇ ਹੋ ਪਿੱਠ ਪੁੜਾ। ਉਰੀ ਮੋੜ ਦੋ ਬਾਈ ਬੈਕ।
ਮੋੜ ਲੈ, ਮੋੜ ਲੈ।
ਜ਼ਿਮੀਦਾਰ ਭਰਾ ਆਪਣੇ, ਠੀਕ ਹੈ ਜੀ, ਪਿੰਡ ਕੋਲਡ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਸਿੰਗ ਸੁੰਗ ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਹੋ, ਸੋਹਣੀ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.